ਨਾ ਕੁਝ ਲਾਹਾ ਟੋਟਾ ਲੀਤਾ, ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ ਨੀ, ਮੈਂ ਵਰ ਪਾਇਆ ਰਾਂਝਾ ਮਾਹੀ, ਮੈਂ ਵਰ ਪਾਇਆ ਰਾਂਝਾ ਮਾਹੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਮਿੱਠੇ ਮਿੱਠੇ, ਸੋਹਣੇ ਸੋਹਣੇ, ਪਿਆਰੇ ਪਿਆਰੇ ਸਾਉਣ ਦੇ ਮਹੀਨੇ ਵਰਗੇ ਦੋਸਤੋ, ਇੱਕ ਗੀਤ ਹੈ। ਅਸਲ ਪ੍ਰੋਗਰਾਮ 'ਚ ਉੱਧਰ ਜਾਣ ਕਰਕੇ ਕਾਹਲੀ ਹੋਈ ਪਈ ਸੀ, ਨਹੀਂ ਤਾਂ ਹੋਰ ਹੋ ਜਾਣਾ ਸੀ। ਵਿੱਚ ਪਰਦੇਸਾਂ ਕੱਲਿਆਂ ਰਹਿਣਾ, ਵਿੱਚ ਪਰਦੇਸਾਂ ਕੱਲਿਆਂ ਰਹਿਣਾ, ਵਿੱਚ ਪਰਦੇਸਾਂ ਕੱਲਿਆਂ ਰਹਿਣਾ, ਉੱਥੇ ਨਾ ਕੋਈ ਮਿਲਸੀ ਯਾਰ ਵੇ ਮਾਹੀਆ। ਜਿਹੜੇ ਦੇਸ 'ਚ ਨਾ ਤੂੰ ਤੁਰ ਜਾਣਾ, ਉੱਥੇ ਨਾ ਕੋਈ ਮਿਲਸੀ ਤਾਰ ਵੇ ਮਾਹੀਆ। ਹਾੜੇ ਮਿੰਨਤਾਂ ਤਰਲੇ ਕਰਦੀ, ਇੱਥੇ ਛੱਡ ਨਾ ਕੱਲੜੀ ਨਾਰ ਵੇ ਮਾਹੀਆ, ਇੱਥੇ ਛੱਡ ਨਾ ਕੱਲੜੀ ਨਾਰ ਵੇ ਮਾਹੀਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਵੇ ਕਣੀਆਂ ਨੇ ਐਸਾ ਛੇੜਿਆ, ਵੇ ਕਣੀਆਂ ਨੇ ਐਸਾ ਛੇੜਿਆ, ਮੇਰਾ ਅੰਗ ਅੰਗ ਗਿਆ ਨਸ਼ਿਆਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਮਿੱਠੀ ਮਿੱਠੀ ਪੌਣ ਪੁਰੇ ਦੀ, ਕੋਈ ਤੇਰਾ ਨਾ ਸੁਨੇਹਾ ਲਿਆਵੇ। ਬੱਦਲਾਂ ਦੀ ਗਰਜ ਬੁਰੀ, ਕੱਲੀ ਜਾਣ ਕੇ ਮੈਨੂੰ ਡਰਾਵੇ। ਮੈਂ ਮੰਜੇ ਉੱਤੇ ਬੈਠੀ ਸੋਚਦੀ, ਮੈਂ ਮੰਜੇ ਉੱਤੇ ਬੈਠੀ ਸੋਚਦੀ, ਤੈਨੂੰ ਕਿਹੜੀ ਸੌਂਕਣ ਭਰਮਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ।
ਬਲਦਾ ਦੀਵਾ ਰੱਖ ਤਵੀ ਤੇ, ਬਲਦਾ ਦੀਵਾ ਰੱਖ ਤਵੀ ਤੇ, ਮੈਂ ਨੇਰੇ ਕਰ ਜਾਵਾਂ। ਮੈਂ ਧੁੱਪਾਂ ਦੇ ਪਿੰਡੇ ਉੱਤੇ, ਮੈਂ ਧੁੱਪਾਂ ਦੇ ਪਿੰਡੇ ਉੱਤੇ ਬਣ ਬੱਦਲ ਵਰ ਜਾਵਾਂ।
ਲਿਆ ਕੁੜੱਤਣ ਦੇ ਦੇ ਮੈਨੂੰ, ਮਿਸ਼ਰੀ ਘੋਲ ਪਿਲਾਵਾਂ। ਰਾਹਾਂ ਚੋਂ ਸਭ ਚੁਗ ਕੇ ਕੰਡੇ, ਇਸ ਮਹਿਕਦੇ ਫੁੱਲ ਖਿੰਡਾਵਾਂ। ਰਾਹਾਂ ਚੋਂ ਸਭ ਚੁਗ ਕੇ ਕੰਡੇ, ਮਹਿਕਦੇ ਫੁੱਲ ਖਿੰਡਾਵਾਂ। ਉਹ ਮੇਰੇ ਨਾਲ ਹੀ ਰੁੱਸਿਆ ਫਿਰਦਾ, ਮੇਰਾ ਹੀ ਪਰਛਾਵਾਂ। ਅੱਗੇ ਤੇ ਕਦੇ ਪਿੱਛੇ ਭੱਜਦਾ, ਉਹ ਜਦ ਮੈਂ ਫੜਨਾ ਚਾਹਵਾਂ।
ਬੋਲਾਂ, म्हारा ਇਲਾਕਾ ਆ ਵਾ। ਇੱਕ ਮੈਂ ਸ਼ੇਰ ਚਲੋ ਤੁਹਾਡੇ ਨਾਲ ਸਾਂਝਾ ਕਰਨਾ ਪੁਆਧੀ ਦਾ, ਉਸ ਤੋਂ ਬਾਅਦ ਮੈਂ ਖੁੱਲ੍ਹਾ ਜਿਹਾ ਗੀਤ ਕਰਨਾ। म्हारी धरती बड़ी सोहणी ऐ, म्हारा वसदा, म्हारा हसदा सदा पंजाब रहे। कुदरत की खिड़ी क्यारी मां, जिकर खिड़िया फुल्ल गुलाब रहे। माझा मालवा भी बड़े सोहणे ऐ, चढ़दी कला मंगल दुआब रहे। मटौरिया मिठड़े बोल पुआधी के। म्हारी बोली बहुत प्यारी है, म्हारा सारा। मटौरिया मिठड़े बोल पुआधी के।
ਮਟੋਰੀਆ ਮਿੱਠੜੇ ਬੋਲ ਪੁਆਧੀ ਕੇ, ਮਾਰਾ ਵਸਦਾ ਸਦਾ ਪੁਆਧ ਰਹੇ। ਮਾਰਾ ਵਸਦਾ ਸਦਾ ਪੁਆਧ ਰਹੇ।
का शोर है, आवाज से मर जाओगे। बेवजह का शोर है, आवाज से मर जाओगे। रोग से बचे तो तुम इलाज से मर जाओगे। और पूछना हो प्रश्न सत्ता से संभल कर पूछना, पूछना हो प्रश्न सत्ता से संभल कर पूछना, प्रश्न से जो बच गए जवाब से मर जाओगे। और जा रहे हो रपट लेकर कोतवाली, ध्यान दो, जा रहे हो रपट लेकर कोतवाली, ध्यान दो, कानून से बचे तो तुम इंसाफ से मर जाओगे। और जुर्म है अब नेताओं से, जुर्म है अब नेताओं से लेखा जोखा मांगना, जुर्म है अब नेताओं से लेखा जोखा मांगना, देने लगे हिसाब गर हिसाब से मर जाओगे। और आंख से कह दो, आंख से कह दो कि पलकों को जरा लगाम दे, आंख से कह दो कि पलकों को जरा लगाम दे, नींद से बचे तो तुम ख्वाब से मर जाओ।
ਨਾ ਮਿਲਦਾ ਕਿਸੇ ਨੂੰ ਪਾਉਣੇ ਲਈ, ਕੋਈ ਖੁਦ ਹੀ ਤਨ ਨੂੰ ਢੱਕਦਾ ਨਹੀਂ। ਕੋਈ ਚਾਰ ਕਦਮ ਨਹੀਂ ਚੱਲ ਸਕਦਾ, ਕੋਈ ਮੀਲਾਂ ਤੀਕਰ ਥੱਕਦਾ ਨਹੀਂ। ਨਾ ਮਿਲਦਾ ਕਿਸੇ ਨੂੰ ਪਾਉਣੇ ਲਈ, ਕੋਈ ਖੁਦ ਹੀ ਤਨ ਨੂੰ ਢੱਕਦਾ ਨਹੀਂ। ਕੋਈ ਚਾਰ ਕਦਮ ਨਹੀਂ ਚੱਲ ਸਕਦਾ, ਕੋਈ ਮੀਲਾਂ ਤੀਕਰ ਥੱਕਦਾ ਨਹੀਂ। ਕੋਈ ਸੌਂਦਾ ਨਰਮ ਹੈ ਗੱਦਿਆਂ ਤੇ, ਕੋਈ ਸੌਂਦਾ ਨਰਮ ਹੈ ਗੱਦਿਆਂ ਤੇ, ਨਾ ਕੋਲ ਕਿਸੇ ਦੇ ਮੰਜੀ ਐ। ਇਹ ਦੁਨੀਆ ਰੰਗ ਬਰੰਗੀ ਐ, ਇਹ ਦੁਨੀਆ ਰੰਗ ਬਰੰਗੀ ਐ। ਕੋਈ ਆਪਣੇ ਹੱਕ ਲਈ ਲੜਦਾ ਹੈ, ਕੋਈ ਹੱਕ ਕਿਸੇ ਦਾ ਖੋਹੰਦਾ ਏ। ਕੋਈ ਕਰਦਾ ਦਾਨ ਹੈ ਪੱਲੇ ਚੋਂ, ਕੋਈ ਜੇਬ ਕਿਸੇ ਦੀ ਟੋਹੰਦਾ ਏ। ਕੋਈ ਕਰਦਾ ਦਾਨ ਹੈ ਪੱਲੇ ਚੋਂ, ਕੋਈ ਜੇਬ ਕਿਸੇ ਦੀ ਟੋਹੰਦਾ ਏ। ਮੰਗ ਮੰਗ ਕੇ ਹੀ ਡੰਗ ਸਾਰਨ ਵਿੱਚ ਹਾਏ ਉਮਰ ਕਿਸੇ ਦੀ ਲੰਘੀ ਐ। ਇਹ ਦੁਨੀਆ, ਇਹ ਦੁਨੀਆ ਰੰਗ ਬਰੰਗੀ ਐ, ਇਹ ਦੁਨੀਆ ਰੰਗ ਬਰੰਗੀ ਐ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਆਪ ਨਿਵਾਲਾ ਜਦ ਹੈ ਬਣਨਾ ਦੁਸ਼ਮਣ ਦਾ, ਆਪ ਨਿਵਾਲਾ ਜਦ ਹੈ ਬਣਨਾ ਦੁਸ਼ਮਣ ਦਾ, ਜ਼ਾਹਿਰ ਹੈ ਕਿ ਉਹ ਤਾਂ ਖਿੜ ਖਿੜ ਹੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਹੱਥਾਂ ਚੋਂ ਜਦ ਆਸ ਡੰਗੋਰੀ ਛੁਟਕ ਗਈ, ਹੱਥਾਂ ਚੋਂ ਜਦ ਆਸ ਡੰਗੋਰੀ ਛੁਟਕ ਗਈ, ਓਏ ਕਿਹਦੇ ਨਾਲ ਸਹਾਰੇ ਮਾਪੇ ਵਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਜਿਸ ਟਾਹਣੇ ਤੇ ਬੈਠੇ ਉਸ ਨੂੰ ਚੀਰ ਰਿਹਾ, ਜਿਸ ਟਾਹਣੇ ਤੇ ਬੈਠਾ ਉਸ ਨੂੰ ਚੀਰ ਰਿਹਾ, ਓਏ ਉਸ ਕਮਲੇ ਤੇ ਲੋਕੀ ਤੰਜ ਹੀ ਕੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ।
ਕਿਹਦੀ ਭਲਾ? ਡੱਡੂਆਂ ਦੀ। ਡੱਡੂਆਂ ਦੀ ਟਿਆਂ ਟਿਆਂ ਨਹੀਂ ਹੋ ਰਹੀ ਅੱਜ ਕੱਲ੍ਹ। ਵਿੱਚ ਬਰਸਾਤੀ ਡੱਡੂਆਂ ਨੇ ਰੌਲਾ ਪਾਇਆ, ਵਿੱਚ ਬਰਸਾਤੀ ਡੱਡੂਆਂ ਨੇ ਰੌਲਾ ਪਾਇਆ, ਖਲਕਤ ਸਾਰੀ ਝੂਮ ਗਈ ਜਦ ਸਾਵਣ ਆਇਆ, ਖਲਕਤ ਸਾਰੀ ਝੂਮ ਗਈ ਜਦ ਸਾਵਣ ਆਇਆ। ਵਿੱਚ ਬਰਸਾਤੀ ਡੱਡੂਆਂ ਨੇ ਰੌਲਾ ਪਾਇਆ। ਛਾ ਗਈ ਮਸਤੀ ਅੰਬਰੀਂ ਕਾਲੀ ਘਟਾ ਨਿਰਾਲੀ, ਘਟਾ ਨਿਆਰੀ। ਛਾ ਗਈ ਮਸਤੀ ਅੰਬਰੀਂ ਕਾਲੀ ਘਟਾ ਨਿਆਰੀ। ਭੀੜ ਬਾਗਾਂ ਵਿੱਚ ਹੋ ਗਈ ਬੜੀ ਪਿਆਰੀ ਪਿਆਰੀ। ਭੀੜ ਬਾਗਾਂ ਵਿੱਚ ਹੋ ਗਈ ਬੜੀ ਪਿਆਰੀ ਪਿਆਰੀ। ਮੋਰ ਕਲੇਰੀ ਬੋਲਦੇ, ਜੋਬਨ ਜੂੰ ਆਇਆ, ਜੋਬਨ ਜੂੰ ਆਇਆ। ਵਿੱਚ ਬਰਸਾਤੀ ਡੱਡੂਆਂ ਨੇ ਰੌਲਾ ਪਾਇਆ, ਖਲਕਤ ਸਾਰੀ ਝੂਮ ਗਈ ਜਦ ਸਾਵਣ ਆਇਆ।
ਬਾਗਾਂ ਦੇ ਵਿੱਚ ਰੌਣਕਾਂ ਕੁੜੀਆਂ ਜਦ ਲਾਈਆਂ, ਕੁੜੀਆਂ ਜਦ ਲਾਈਆਂ। ਬਾਗਾਂ ਦੇ ਵਿੱਚ ਰੌਣਕਾਂ ਕੁੜੀਆਂ ਜਦ ਲਾਈਆਂ। ਪੀਂਘੋ ਪੀਂਘੀਂ ਚੜ੍ਹ ਗਈਆਂ ਸੁੱਚੀ ਕੁੱਖ ਦੀਆਂ ਜਾਈਆਂ। ਪੀਂਘੋ ਪੀਂਘੀਂ ਚੜ੍ਹ ਗਈਆਂ ਸੁੱਚੀ ਕੁੱਖ ਦੀਆਂ ਜਾਈਆਂ। ਜਾਮਣ ਅੰਬ ਅਮਰਤੀ ਬਾਗੀਂ ਹੜ੍ਹ ਆਇਆ, ਬਾਗੀਂ ਹੜ੍ਹ ਆਇਆ। ਵਿੱਚ ਬਰਸਾਤੀ ਡੱਡੂਆਂ ਨੇ ਰੌਲਾ ਪਾਇਆ, ਵਿੱਚ ਬਰਸਾਤੀ ਡੱਡੂਆਂ ਨੇ ਰੌਲਾ ਪਾਇਆ।
ਖਿਆਲ ਤੇਰਾ ਆਉਂਦਾ ਏ, ਪਿੰਡ ਦੀ ਏ ਮਿੱਟੀ, ਖਿਆਲ ਤੇਰਾ ਆਉਂਦਾ ਏ। ਸੁੰਨ ਜਿਹਾ ਹੋ ਕੇ ਮੇਰਾ ਦਿਲ ਭਰ ਆਉਂਦਾ ਏ। ਸੁੰਨ ਜਿਹਾ ਹੋ ਕੇ ਮੇਰਾ ਦਿਲ ਭਰ ਆਉਂਦਾ ਏ। ਪਿੰਡ ਦੀ ਏ ਮਿੱਟੀ ਏ, ਹੋ ਪਿੰਡ ਦੀ ਏ ਮਿੱਟੀ ਏ, ਪਿੰਡ ਵੱਲੋਂ ਚਿੱਠੀ ਜਾਂ ਸੁਨੇਹਾ ਕੋਈ ਆਉਂਦਾ ਨਹੀਂ। ਪਿੰਡ ਵੱਲੋਂ ਚਿੱਠੀ ਜਾਂ ਸੁਨੇਹਾ ਕੋਈ ਆਉਂਦਾ ਨਹੀਂ। ਰੇਡੀਓ ਤੇ ਟੀਵੀ ਸੱਚ ਕੋਈ ਵੀ ਸੁਣਾਉਂਦਾ ਨਹੀਂ। ਕੋਈ ਰੱਬ ਜਾਣੇ ਕੌਣ ਤੇਰੇ ਦੁੱਖਾਂ ਨੂੰ ਵੰਡਾਉਂਦਾ ਏ। ਰੱਬ ਜਾਣੇ ਕੌਣ ਤੇਰੇ ਦੁੱਖਾਂ ਨੂੰ ਵੰਡਾਉਂਦਾ ਏ। ਸੁੰਨ ਜਿਹਾ ਹੋ ਕੇ ਮੇਰਾ ਦਿਲ ਭਰ ਆਉਂਦਾ ਏ। ਪਿੰਡ ਦੀ ਏ ਮਿੱਟੀ ਏ, ਹੋ ਪਿੰਡ ਦੀ ਏ ਮਿੱਟੀ ਏ। ਅੰਮਾਂ ਜਾਈ ਮਿੱਟੀ ਨੂੰ ਪੈਗਾਮ ਇੱਕ ਦੇ ਦਿਓ। ਯਾਦਾਂ ਵਿੱਚ ਗੁੱਝਿਆ ਸਲਾਮ ਇੱਕ ਦੇ ਦਿਓ। ਰੱਬ ਰੱਖੇ ਪੰਨਾ ਤੇਰੀ ਖੈਰ ਸਦਾ ਚਾਹੁੰਦਾ ਏ। ਰੱਬ ਰੱਖੇ ਪੰਨਾ ਤੇਰੀ ਖੈਰ ਸਦਾ ਚਾਹੁੰਦਾ ਏ।
ਸੁੰਨ ਜਿਹਾ ਹੋ ਕੇ ਮੇਰਾ ਦਿਲ ਭਰ ਆਉਂਦਾ ਏ। ਸੁੰਨ ਜਿਹਾ ਹੋ ਕੇ ਮੇਰਾ ਦਿਲ ਭਰ ਆਉਂਦਾ ਏ। ਪਿੰਡ ਦੀ ਏ ਮਿੱਟੀ, ਹੋ ਪਿੰਡ ਦੀ ਏ ਮਿੱਟੀ। ਧੰਨਵਾਦ।
ਖਾਮੋਸ਼ੀਆਂ ਦੀ ਰੁੱਤ ਹੈ, ਕਿਉਂ ਕਰ ਉਦਾਸ ਰਹੀਏ। ਖਾਮੋਸ਼ੀਆਂ ਦੀ ਰੁੱਤ ਹੈ, ਕਿਉਂ ਕਰ ਉਦਾਸ ਰਹੀਏ, ਲੋਕਾਂ ਦਾ ਦਰਦ ਸੁਣੀਏ, ਲੋਕਾਂ ਦੀ ਗੱਲ ਕਹੀਏ। ਲੋਕਾਂ ਦਾ ਦਰਦ ਸੁਣੀਏ, ਲੋਕਾਂ ਦੀ ਗੱਲ ਕਹੀਏ। ਆਥਣ ਨੂੰ ਹੱਥ ਦੇ ਕੇ ਕੋਈ ਨਾ ਰੋਕ ਸਕਿਆ। ਆਥਣ ਨੂੰ ਹੱਥ ਦੇ ਕੇ ਕੋਈ ਨਾ ਰੋਕ ਸਕਿਆ, ਸੂਰਜ ਚੜ੍ਹਨ ਤੋਂ ਪਹਿਲਾਂ ਸੁਪਨੇ ਸਿਰ ਤੇ ਲਈਏ। ਇੱਕ ਦੂਸਰੇ ਦੀ ਖਾਤਰ ਕਰੀਏ ਦੁਆਵਾਂ ਦਿਲ ਤੋਂ। ਇੱਕ ਦੂਸਰੇ ਦੀ ਖਾਤਰ ਕਰੀਏ ਦੁਆਵਾਂ ਦਿਲ ਤੋਂ, ਮਿੱਟੀ ਦੇ ਮੋਹ ਨੂੰ ਯਾਰਾ ਕਿੱਦਾਂ ਤਰੋੜ ਦਈਏ। ਇੱਕ ਹੋਰ ਗਜ਼ਲ ਸ਼ੇਰ ਨੇ। ਪਾਣੀ ਲੰਘ ਲੰਘ ਕਦੇ ਨਾ ਚਿਨਾਹ ਰੁਕਦੇ। ਪਾਣੀ ਲੰਘ ਲੰਘ ਕਦੇ ਨਾ ਚਿਨਾਹ ਰੁਕਦੇ, ਜੀਂਦੇ ਨੈਣਾਂ ਵਿੱਚੋਂ ਕਦੇ ਵੀ ਨਾ ਹੰਝ ਮੁੱਕਦੇ। ਪਾਣੀ ਲੰਘ ਲੰਘ ਕਦੇ ਨਾ ਚਿਨਾਹ ਰੁਕਦੇ, ਜੀਂਦੇ ਨੈਣਾਂ ਵਿੱਚੋਂ ਕਦੇ ਵੀ ਨਾ ਹੰਝ ਮੁੱਕਦੇ। ਥਲ ਸੁੱਕਿਆਂ ਨੂੰ ਚੀਰ ਲੰਘ ਗਏ ਕਾਫਲੇ। ਜ਼ਰਾ ਸੁਣਨਾ ਸ਼ੇਰ। ਥਲ ਸੁੱਕਿਆਂ ਨੂੰ ਚੀਰ ਲੰਘ ਗਏ ਕਾਫਲੇ, ਕਈ ਔੜਾਂ ਵੀ ਹੰਢਾ ਰੁੱਖ ਨਹੀਂ ਉਹ ਸੁੱਕਦੇ। ਥਲ ਸੁੱਕਿਆਂ ਨੂੰ ਚੀਰ ਲੰਘ ਲੰਘ ਗਏ ਕਾਫਲੇ, ਕਈ ਔੜਾਂ ਵੀ ਹੰਢਾ ਰੁੱਖ ਨਹੀਂ ਉਹ ਸੁੱਕਦੇ। ਕਦੇ ਮਾਣ ਉੱਚੇ ਮਹਿਲਾਂ ਦਾ ਹੈ ਲੱਥ ਜਾਵਦਾ। ਕਦੇ ਮਾਣ ਉੱਚੇ ਮਹਿਲਾਂ ਦਾ ਹੈ ਲੱਥ ਜਾਵਦਾ, ਕਦੇ ਕਾਨਿਆਂ ਦੀ ਝੁੱਗੀ ਉੱਤੇ ਸੀਸ ਝੁਕਦੇ। ਇੱਕ ਹੋਰ ਸ਼ੇਰ ਹੈ। ਵੰਡੀ ਗਈ ਧਰਤੀ ਦੀ ਮਿੱਟੀ ਤੇ ਪਾਣੀ ਵੀ ਦਰਿਆਵਾਂ ਦੇ। ਵੰਡੀ ਗਈ ਧਰਤੀ ਦੀ ਮਿੱਟੀ ਤੇ ਪਾਣੀ ਵੀ ਦਰਿਆਵਾਂ ਦੇ, ਆਥਣ ਵੇਲੇ ਸੂਰਜ ਲੋਇਆ ਤੱਕ ਕੇ ਖੂਨ ਭਰਾਵਾਂ ਦੇ। ਇੱਕ ਹੋਰ ਸ਼ੇਰ ਹੈ ਗਜ਼ਲ ਦਾ, ਧਿਆਨ ਦੇਣਾ। ਮੇਰੇ ਤਨ ਦਾ ਬਿਰਛ ਚੀਰ ਕੇ, ਮੇਰੇ ਤਨ ਦਾ ਬਿਰਛ ਚੀਰ ਕੇ ਦੱਸੋ ਕੀ ਕੁਝ ਪਾਓਗੇ? ਮੇਰੇ ਤਨ ਦਾ ਬਿਰਛ ਚੀਰ ਕੇ ਦੱਸੋ ਕੀ ਕੁਝ ਪਾਓਗੇ? ਤੁਸੀਂ ਆਪਣੇ ਕੀਤੇ ਉੱਤੇ ਆਖਰ ਨੂੰ ਪਛਤਾਓਗੇ।
ਹਰਸ਼ ਸਾਹਿਬ, ਜ਼ਿੰਦਗੀ ਤੂੰ ਵੀ ਜ਼ਰਾ ਦੇ ਹੌਸਲਾ ਮੈਨੂੰ ਕਦੇ, ਜ਼ਿੰਦਗੀ ਤੂੰ ਵੀ ਕਦੇ ਦੇ ਹੌਸਲਾ ਮੈਨੂੰ ਕਦੇ, ਬਿਖਰ ਨਾ ਜਾਵਾਂ ਕਿਤੇ ਜੇ ਇਸ ਤਰ੍ਹਾਂ ਹਰਦਾ ਰਿਹਾ।
ਇਸ਼ਕ ਦੀ ਪੈਲੀ ਮੇਰੀ ਨੂੰ ਸੋਕਿਆਂ ਨੇ ਮਾਰਿਆ। ਦਾਊਦ ਸਾਹਿਬ, ਇਸ਼ਕ ਦੀ ਪੈਲੀ ਮੇਰੀ ਨੂੰ ਸੋਕਿਆਂ ਨੇ ਮਾਰਿਆ, ਪਿਆਰ ਦਾ ਬੱਦਲ ਸਦਾ ਬੇਮੌਸਮਾ ਵਰਦਾ ਰਿਹਾ। ਅੰਤ ਉਸਨੇ ਹੀ ਸਹਾਰਾ ਦੇ ਕੇ ਮੈਨੂੰ ਸਾਂਭਿਆ। ਅੰਤ ਉਸਨੇ ਹੀ ਸਹਾਰਾ ਦੇ ਕੇ ਮੈਨੂੰ ਸਾਂਭਿਆ, ਐਵੇਂ ਹੀ ਸਾਰੀ ਉਮਰ ਜਿਸ ਮੌਤ ਤੋਂ ਡਰਦਾ ਰਿਹਾ। ਅੰਤ ਉਸਨੇ ਹੀ ਸਹਾਰਾ ਦੇ ਕੇ ਮੈਨੂੰ ਸਾਂਭਿਆ, ਐਵੇਂ ਹੀ ਸਾਰੀ ਉਮਰ ਜਿਸ ਮੌਤ ਤੋਂ ਮੈਂ ਡਰਦਾ ਰਿਹਾ। ਮਾਰ ਕੇ ਫੂਕਾਂ ਤੁਸੀਂ ਜਿਸ ਨੂੰ ਬੁਝਾਉਣਾ ਲੋਚਦੇ, ਮਾਰ ਕੇ ਫੂਕਾਂ ਤੁਸੀਂ ਜਿਸ ਨੂੰ ਬੁਝਾਉਣਾ ਲੋਚਦੇ, ਮੈਂ ਹਾਂ ਉਹ ਦੀਵਾ ਕਿ ਜੋ ਵਿੱਚ ਝੱਖੜਾਂ ਬਲਦਾ ਰਿਹਾ। ਸ਼ੋਹਰਤਾਂ ਪਾਉਂਦਾ ਰਿਹਾ ਉਹ, ਸ਼ੋਹਰਤਾਂ ਪਾਉਂਦਾ ਰਿਹਾ ਉਹ ਗੈਰਤਾਂ ਨੂੰ ਵੇਚ ਕੇ। ਸ਼ੋਹਰਤਾਂ ਪਾਉਂਦਾ ਰਿਹਾ ਉਹ ਗੈਰਤਾਂ ਨੂੰ ਵੇਚ ਕੇ, ਤਾਂਹੀਓਂ ਬੇਗੈਰਤ ਰਸੂਬੀ ਹਰ ਘੜੀ ਮਰਦਾ ਰਿਹਾ।
ਪ੍ਰਤਾਪ ਪਾਰਸ ਜੀ ਇਸ ਤੋਂ ਬਾਅਦ ਨਾਲ ਹੀ ਆਪਣੀ ਨਜ਼ਮ ਲੈ ਕੇ ਸਟੇਜ ਦੇ ਨੇੜੇ ਆ ਜਾਣ। ਪ੍ਰਤਾਪ ਪਾਰਸ ਨੇ, ਉਹਨਾਂ ਦਾ ਸਵਾਗਤ ਹੈ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸੁਰੇਸ਼ ਚੌਹਾਨ ਜੀ ਦਾ ਸਵਾਗਤ ਹੋ ਰਿਹਾ ਹੈ।
ਸੇਧ ਦਿੱਤੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀਆਂ ਨਸੀਹਤਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ। ਦੀ ਮਾਂ ਬੋਲੀ ਦੇ, ਔਰ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਔਰ ਸਭਾਂ ਵੱਲੋਂ ਜੀ ਆਇਆਂ ਨੂੰ, ਬਹੁਤ ਜੀ ਆਇਆਂ ਕਹਿੰਦਾ ਹਾਂ।
ਜੁਆਇਨ ਤਾਂ ਨਹੀਂ ਕੀਤਾ, ਸਾਡੀ ਕਲਮ ਚਲੇ ਤਾਂ ਸੱਤ ਤੇ ਚਲੇ, ਪ੍ਰਤੀਕ ਤੇ ਚਲੇ। ਜਿੱਦਾਂ ਮੈਂ ਪਹਿਲਾਂ ਬੋਲਿਆ ਸੀਗਾ, ਸਾਡੀ ਪੰਜਾਬੀ ਲਿਪੀ ਕਿੱਥੋਂ ਪ੍ਰਾਪਤ ਹੋਈ ਹੈ? 7ਵੀਂ ਸ਼ਤਾਬਦੀ ਤੋਂ ਹੋਈ ਹੈ, ਜਦੋਂ ਉੱਥੇ ਨਾਥਾਂ ਦੇ ਡੇਰੇ ਤੋਂ, ਬਾਬਾ ਫਰੀਦ ਤੋਂ, ਫਿਰ ਇਹ ਗੁਰੂ ਅੰਗਦ ਦੇਵ ਜੀ ਨੇ ਇਹਨੂੰ ਇੱਕ ਨਵੀਂ ਸੇਧ ਦੇ ਕੇ ਪੰਜਾਬੀ ਲਿਪੀ ਨੂੰ ਇੱਕ ਪ੍ਰਚਲਿਤ ਕਰ ਦਿੱਤਾ, ਜਿਸ ਨਾਲ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋ ਕੇ ਤੇ ਅਸੀਂ ਸਾਰੇ ਅੱਜ ਆਨੰਦ ਮਾਣਦੇ ਹਾਂ। ਅੱਜ ਪੰਜਾਬੀ ਸ਼ੁੱਧ ਹੈ, ਪੰਜਾਬੀ ਬਹੁਤ ਅੱਛੀ ਬੋਲੀ ਹੈ। ਪੰਜਾਬੀ ਨੂੰ, ਲੈਂਗੁਏਜ ਨੂੰ ਕਈ ਤਰ੍ਹਾਂ ਬੋਲਿਆ ਗਿਆ। ਲਾਹੌਰ ਤੋਂ ਲੈ ਕੇ, ਸਾਡੇ ਲਾਹੌਰ ਦੇ ਵੀ ਲੋਕ ਸਾਡੇ ਹੀ ਨੇ, ਤੁਹਾਨੂੰ ਪਤਾ ਉੱਥੇ ਮਾਨ ਵੀ ਹੈਗੇ ਨੇ, ਬਾਜਵੇ ਤੇ ਗਿੱਲ ਵੀ ਹੈਗੇ ਆ। ਆਮ ਸਾਡੀਆਂ ਕਾਸਟਾਂ ਜਿਹੜੀਆਂ ਇੱਧਰ ਗੋਤਰ ਨੇ, ਉੱਧਰ ਵੀ ਪਾਕਿਸਤਾਨ ਚ ਗੋਤਰ ਹੈ, ਉਹ ਸਾਡਾ ਹੀ ਪਰਿਵਾਰ ਹੈ। ਮੇਰੇ ਖੁਦ ਰਿਸ਼ਤੇਦਾਰ ਉੱਥੇ ਪਾਕਿਸਤਾਨ ਚ ਮੁਹੰਮਡਨ ਹੈ। ਅਸੀਂ ਮਿਲਦੇ ਜੁਲਦੇ, ਵਿਆਹਾਂ ਸ਼ਾਦੀਆਂ ਜਾਂਦੇ ਆਉਂਦੇ ਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਚੰਦ ਲੁਟੇਰਿਆਂ ਦੇ ਹੱਥ ਆਇਆ, ਕੋਈ ਹਿੰਦੂ, ਕੋਈ ਮੁਸਲਮ, ਕੋਈ ਸਿੱਖ, ਈਸਾਈ। ਜਸਪਾਲ ਜੀ ਨੇ ਹੁਣੇ ਹੀ ਗੱਲ ਕੀਤੀ ਸੀ ਮਾਨਵਤਾ ਦੀ, ਕਿਉਂਕਿ ਮੈਂ ਮਾਨਵਤਾ ਤੇ ਬੋਲਦਾ ਰਿਹਾ ਹਾਂ। ਜਾਤੀਵਾਦ ਛੋੜੋ, ਭਾਰਤ ਜੋੜੋ, 86 ਤੋਂ ਲੈ ਕੇ ਦੇਹ ਤੇਰੇ ਦੀ। ਬੜੇ ਲੋਕਾਂ ਨੇ ਮੇਰਾ ਸਾਥ ਵੀ ਦਿੱਤਾ, ਜਿਹਦੇ ਵਿੱਚ ਸਾਹਿਬ ਬੂਟਾ ਸਿੰਘ, ਸਾਹਿਬ ਬੇਅੰਤ ਸਿੰਘ ਔਰ ਪੀ ਏ ਸੰਗਮਾ, ਆਸਕਰ ਸਾਹਿਬ ਤੇ ਹੋਰ ਬੜ ਬੜੀਆਂ ਹਸਤੀਆਂ ਨੇ ਬੜੀ ਅੱਛੀ ਤਰ੍ਹਾਂ ਯੋਜਨਾ ਚਲਾਈ ਸੀ, ਕਿਉਂਕਿ ਮੈਂ ਪਿੱਛੇ ਬੰਦੇ ਚਲੇ ਗਏ ਤੇ ਮੈਂ ਵੀ ਢਿੱਲਾ ਜਿਹਾ ਪੈ ਗਿਆ। ਐਕਚੁਅਲੀ ਸਾਡੀ ਜਿਹੜੀ ਹੈ ਕਾਸਟਿਜ਼ਮ ਤੇ ਕ੍ਰਿਸਚਨ ਹੈ, ਕੋਈ ਕਾਸਟਿਜ਼ਮ ਨਹੀਂ ਹੈ। ਮੈਂ ਹੈਲਥ ਐਡਵਾਈਜ਼ਰੀ ਬੋਰਡ ਦਾ ਮੈਂਬਰ ਬਣਿਆ ਇੱਕ 2002 ਚ, ਤੇ ਮੈਂ ਹੈਲਥ ਮਿਨਿਸਟਰ ਨੂੰ, ਉਹ ਪੀ ਸੀ ਠਾਕੁਰ ਸੀਗੇ, ਵਰਲਡ ਦੇ ਬੜੇ ਮਸ਼ਹੂਰ ਡਾਕਟਰ ਕਾਲਾ ਆਜ਼ਾਰ ਦੇ, ਤੇ ਉਹਨਾਂ ਨੂੰ ਮੈਂ ਬੇਨਤੀ ਕੀਤੀ PGI ਚ ਫੰਕਸ਼ਨ ਵਿੱਚ, ਮੈਂ ਕਿਹਾ, "ਆਨਰੇਬਲ ਸਰ, ਇੱਕ ਬੜੀ ਗਲਤੀ ਕਰ ਰਹੇ ਹੋ ਤੁਸੀਂ।" ਕਹਿੰਦੇ, "ਕੀ?" ਮੈਂ ਕਿਹਾ ਕਿ ਬਲੱਡ ਜਿਹੜਾ ਇਕੱਠਾ ਹੀ ਰੱਖੀ ਜਾਂਦੇ ਆ, ਵਿੱਚੇ ਸ਼ੂਦਰਾਂ ਦਾ ਰੱਖਿਆ, ਵਿੱਚੇ ਮੁਸਲਮਾਨਾਂ ਦਾ ਰੱਖਤਾ, ਵਿੱਚੇ ਸਿੱਖ ਈਸਾਈਆਂ ਦਾ ਰੱਖਤਾ। ਉਹ ਮੈਂ ਕਿਹਾ ਜਿਹੜਾ ਬਲੱਡ ਹੈਗਾ ਈਸਾਈਆਂ ਦਾ, ਉਹ ਭਾਈਆਂ ਨੂੰ ਲਾਈ ਜਾਂਦੇ, ਗੁਰਦੁਆਰੇ ਦੇ ਭਾਈ ਜਿਹੜੇ ਆ, ਜਿਹੜੇ ਪਿਆਰ ਕਰਦੇ ਨੇ, ਪ੍ਰਚਾਰ ਕਰਦੇ, ਆਈਡਲ ਬਣੇ ਨੇ। ਆਹ ਜਿਹੜਾ ਮੁਸਲਮਾਨਾਂ ਦਾ ਬਲੱਡ ਤੁਸੀਂ ਪੰਡਤਾਂ ਨੂੰ ਲਾਈ ਜਾਂਦੇ, ਕਮਾਲ ਦੀ ਗੱਲ ਕਰੀ ਜਾਂਦੇ। ਬਲੱਡ ਦੀ ਬੋਤਲ ਤੇ ਲਿਖਿਆ ਜਾਵੇ, ਇਹ ਹਿੰਦੂ, ਇਹ ਮੁਸਲਮ, ਇਹ ਸਿੱਖ, ਈਸਾਈ, ABC ਨਹੀਂ ਚਾਹੀਦਾ। ਉਹ ਬੜੀ ਜ਼ੋਰ ਦੇ ਨਾਲ ਹੱਸ ਪਿਆ, ਇਹ ਚੀਜ਼ ਨਹੀਂ ਹੋ ਸਕਦੀ। ਤੇ ਫਿਰ ਮੈਂ ਕਿਹਾ ਜਾਤੀਵਾਦ ਕਿੱਥੋਂ ਹੋ ਸਕਦਾ? ਕਾਸਟਿਜ਼ਮ ਕਿਸ ਤਰ੍ਹਾਂ ਆ? ਕਾਸਟ ਤੇ ਵੀ ਖਿਲੌਣਾ ਆ। ਮੈਂ ਤੁਹਾਡੀ ਗੁਜ਼ਾਰਿਸ਼ ਕਰਾਂਗਾ, ਤੁਹਾਡੀ ਕਲਮ ਜਿਹੜੀ ਹੈ ਦੇਸ਼ ਦੀ ਏਕਤਾ ਔਰ ਅਖੰਡਤਾ ਤੇ ਉਹ ਚੱਲਣੀ ਚਾਹੀਦੀ ਹੈ। ਅਸੀਂ ਕਵਿਤਾਵਾਂ ਲਿਖੀਏ, ਅਸੀਂ ਗੀਤ ਲਿਖੀਏ ਤੇ ਅਸੀਂ ਕੋਈ ਦਰਿਆਫਤ ਕਰੀਏ ਤੇ ਏਕਤਾ ਦੀ ਦਰਿਆਫਤ ਕਰੀਏ। ਤਦੇ ਹੀ ਤਾਂ ਜਿਹੜੇ ਮਿਨਿਸਟਰ ਆ, ਦੇਖੋ ਮੰਤਰੀ, ਕੋਈ ਕਹਿੰਦਾ ਬੜੇ ਫਖਰ। ਸੋਸ਼ਲ ਵੈਲਫੇਅਰ ਡਿਪਾਰਟਮੈਂਟ, ਇੱਕ ਹੈਗਾ ਪਬਲਿਕ ਰਿਲੇਸ਼ਨ, ਉਹਨੂੰ ਡੈੱਡ ਕਰ ਦਿੱਤਾ ਪਬਲਿਕ ਰਿਲੇਸ਼ਨ ਨੂੰ। ਪਬਲਿਕ ਰਿਲੇਸ਼ਨ ਨੇ ਜਿਹੜੀਆਂ ਸਾਡੀਆਂ ਲੁਪਤ ਹੋਈਆਂ, ਸਾਡੀਆਂ ਜਿਹੜੀਆਂ ਜਾਤ ਬਰਾਦਰਾਂ, ਸਾਡਾ ਜਿਹੜਾ ਵਿਰਸਾ ਲੁਪਤ ਹੋਇਆ, ਉਹਨੂੰ ਉਜਾਗਰ ਨਹੀਂ ਕਰਦੇ। ਅੱਜ ਵੀ ਤੁਸੀਂ ਚੰਗੇ ਗਿਆਨੀ ਟੱਬਰ ਦਾ ਨਾਂ ਲੈ ਲਓ ਨਾ, ਤੇ ਉੱਥੇ ਬੋਲਿਆ ਪਤਾ ਕੀ ਜਾਂਦਾ ਹੈ? ਕੌਣ ਜੀ? ਬੰਤਾ ਸਿੰਘ, ਸੰਤਾ ਸਿੰਘ, ਨਿਹਾਲ ਸਿੰਘ, ਇਹਨਾਂ ਦਾ ਪੜਦਾਦਾ ਕੌਣ ਸੀ? ਈਸ਼ਰ ਦਾਸ, ਫਲਾਣਾ ਸਿੰਘ, ਫਲਾਣਾ ਸਿੰਘ। ਕੱਢ ਕੇ ਦੇਖੋ, ਸੈਕਟਰੀਏਟ ਚੱਲੋ ਮੇਰੇ ਨਾਲ, ਮੈਂ ਝੂਠ ਨਹੀਂ ਬੋਲਦਾ। ਮੈਂ ਕੈਨੇਡਾ ਤੋਂ ਤੇ ਹੋਰ ਹਸਤੀਆਂ ਜਿਹੜੀਆਂ ਸ਼ਖਸੀਅਤਾਂ, ਇਕਬਾਲ ਸਿੰਘ ਜੀ ਔਰ ਮੌਂਟੀ ਜੀ ਤੇ ਹੋਰ ਆਪਣਾ ਕੀ ਨਾਂ ਤੁਹਾਡਾ, ਦੂਰਦਰਸ਼ਨ ਵਾਲੇ ਗਏ ਨੇ ਹੁਣੇ ਹੀ, ਤੇ ਕੇਬਲ ਵਾਲੇ ਲਾਹਿਲ ਸਾਹਿਬ ਹੈ। ਲਾਹਿਲ ਸਾਹਿਬ ਤਾਂ ਬਹੁਤ ਅੱਛੇ ਮਿਹਰਬਾਨ ਨੇ। ਇਹ ਆਪਣੀ ਕਲਮ ਦੇ ਨਾਲ ਤੇ ਆਪਣੇ ਇਹ ਇੰਸਟਰੂਮੈਂਟਸ ਦੇ ਨਾਲ ਸਾਨੂੰ ਇੱਕ ਦੁਹਰਾਉਂਦੇ ਨੇ, ਪਬਲਿਕ ਵਿੱਚ, ਸਾਡੀ ਜਨ ਧਨ ਦੇ ਵਿੱਚ ਜਿਹੜੀ ਹੈ ਉਹ ਸੇਵਾਵਾਂ ਪਹੁੰਚਾਉਂਦੇ ਆ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਸਾਰੇ ਮੈਂ ਜੇਹੜੇ ਸੁਨੇਤੇ ਔਰ VIP ਹੈ, ਆਹ ਸਾਡੇ ਬੈਠੇ ਗੈਸਟ ਹੈ, ਉਹਨਾਂ ਨੂੰ ਬੇਨਤੀ ਕਰਾਂਗਾ, ਚਾਹ ਦਾ ਕੱਪ ਜ਼ਰੂਰ ਪੀ ਕੇ ਜਾਣਾ। ਹੈ ਤਾਂ ਲੰਚ ਦਾ ਟਾਈਮ ਹੈ, ਸੌਰੀ, ਮੈਨੂੰ ਦੱਸਿਆ ਨਹੀਂ, ਖਾਣੇ ਦਾ ਇੰਤਜ਼ਾਮ ਹੋ ਜਾਣਾ ਸੀਗਾ, ਪਰ ਖਾਣਾ ਨਹੀਂ, ਉੱਪਰ ਤੁਹਾਨੂੰ ਚਾਹ ਤੇ ਲੱਡੂ ਜ਼ਰੂਰ ਖਵਾ ਕੇ ਭੇਜਾਂਗੇ ਅੱਜ ਸਾਵਣ ਦੇ ਅਵਸਰ ਤੇ। ਜੈ ਹਿੰਦ।